ਦਰਸ਼ਨ ਦੀ ਜੈ ਇਕ ਥੋਰੀ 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 ਦਰਸ਼ਨ ਦੀ ਜੈ ਦਸ ਪਿਆਰ ਸਿਰ ਧਰੀ ਉਤਾਰੇ ਇਕ ਥੋਰੀ ਸਤਿ ਪਿਆਰੇ ਸਿਧਰੀ ਉਤਾਰੇ ਇੱਕ ਓਰੀ ਦਰਸ਼ਨ ਦੀਜੈ ਓਰੀ ਦਰਸ਼ਨ ਦੀਜੈ ਇੱਕ ਥੋਰੀ ਦਰਸ਼ਨ ਦੀਜੈ ਇੱਕ ਥੋਰੀ ਦਰਸ਼ਨ ਦੀਜੈ ਇੱਕ ਥੋਰੀ ਦਰਸ਼ਨ ਦੀਜੈ نن <laughs> تييا ੴ ਕਾਰ ਵਾਹਿਗੁਰਜੀ ਤੇ ਫਤਿਹ ਸਿਰੇ ਭਗਉਧ ਜੀ ਸਹਾਈ ਵਾਹ ਸਰੇ ਭਗਉਧ ਜੀ ਜੀ ਕੀ ਪਾਤਸ਼ਾਹੀ 10 ਪ੍ਰਥਮ ਪਗਉਤੀ ਸਮਰਕਾਇ ਗੁਰੂ ਨਾਨਕ ਲਾਇੰ ਤੇ ਹਾਈ ਫਿਰੰਦਤ ਗੁਰ ਤੇ ਅਮਰਦਾਸ ਰਾਮ ਦਾਸ ਹੋਇ ਸਹਾਈ ਅਰਜਨ ਹਰ ਗੋਬਿੰਦ ਨਾਮ ਸਿਮਰਾਓ ਸ੍ਰੀ ਹਰਿ ਰਹਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਆ ਜਿਸ ਡੇਠੇ ਸਬਦ ਗਜਾਇ ਤੇਗ ਬਹਾਦਰ ਸਿਮਰਿਆ ਕਹਰ ਨਾਉਣ ਟਿਆਵੇਂ ਧਾਈ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲ ਜੇ ਪੰਜਾ ਪਿਆਰਿਆਂ ਚੌਹਾਂ ਸਾਹਿਬਾਂ ਜਦਿਆਂ ਚਾਲੀਆਂ ਮੁਕਤੇ ਆਂ ਹਾਠੀਆਂ ਜਾਪੀਆਂ ਤਾਪੀਆਂ ਜਿੱਲਾ ਨਾਮ ਜਪਿਆ ਵੰਡ ਛਕਿਆ ਦੇਵ ਚਲਾਇ ਤੇ ਦਿਵਾਹੀ ਦੇਵ ਕੇ ਆਲੜਿਤ ਕੀਤਾ ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਤੇ ਆਗ਼ਰ ਧਾਰ ਕੇ ਖਾਲਸਾ ਦੀ ਬੋਲਰੇ ਜਿਹਨਾਂ ਸਿੰਗਾਂ ਸਿੰਗੜੀਆਂ ਨੇ ਧਰਮ 헤ਤ ਸੀਸ ਤੇ ਬੰਦ-ਬੰਦ ਕਟਾਈ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਜੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸਿਵਾਲੇ ਕੁਰਬਾਨੀਆਂ ਦਿੱਤੀਆਂ ਧਰਮ ਨਹੀਂ ਹਾਰੇ ਆ ਸਿਖੇ ਕੇਸਾ ਸਵਾਸ ਨਾਲ ਨਿਭਾਹੀ ਤੇਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਅੰਜਾਂ ਤਖਤਾਂ ਸਰਬੱਤ ਗੁਰਦਵਾਰਾਂ ਦਾ ਧਿਆਨ ਧਰ ਕੇ ਬੁੱਲਦੇ ਫਿਰੰਜ਼ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਅਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਤਹਾਂ ਤਹ ਰਛਿਆ ਰਿਆਤ ਦੇਖ ਤੇ ਫਤਿਹ ਬਤਕੀ ਪਾਇ ਪੰਦ ਕੇ ਜੈਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੇ ਸਖਾਂ ਸਖੀ ਦਾਣ ਕੇ ਸੁਦਾਨ ਰਹਿਤ ਦਾਨ ਬਵੇਕ ਦਾਨ ਵਿਸਵਾਹ ਦਾਨ ਪਰੋਸਾ ਦਾਨ ਦਾਨ ਸਰਦਾਰ ਨਾਮ ਦਾਨ ਸ਼੍ਰੀ ਅਮਰੇਤ ਸਰ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝਾਂਡੇ ਬੁੰਗੇ ਜੁਗੋ ਜੁਗ ਅਤਲ ਧਰਮ ਕਾ ਜਾਏ ਕਾ ਬੋਲ ਜੇ ਸਿੱਖਾਂ ਦਾ ਮਾਰਣੀ ਵਾ ਮਾਤੇ ਉੱਚੀ ਮਤ ਪਾਦ ਦਾ ਰੱਖਾ ਭਵਾ ਹੈ ਗੁਰ ਹੇ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਇ ਦਾ ਸਰ ਜੀਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਮੇਂ ਛੋੜਿਆ ਗਿਆ ਖੁੱਲੇ ਦਰਸ਼ਨ ਦੀ ਧਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨਿਭਖੂ ਏ ਨਮਾਨਿਆਂ ਦੇ ਮਾਨ ਨਤਾਨਿਆਂ ਦੇ ਤਾਨ ਨਿਉਟਿਆਂ ਦੀ ਓਟ ਸਚੇ ਬਤਾ ਹੈ ਕਰੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜੇ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਮਤ ਸਦਕਾ ਚਾਰ ਪਹਿਰ ਰੈਣ ਸੁਖ ਆਨੰਦ ਨਾਲ ਬਤੀਤ ਹੋਏ ਹੈ ਚਾਰ ਪਹਿਰ ਦਿਨ ਆਪ ਜੀ ਦੇ ਬਾਣੀ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧਨ ਧਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਿਤ੍ਰ ਅਸਥਾਨ ਗੁਰਦੁਆਰਾ ਸ਼ਹੀਦ ਧਨ ਸਾਹਿਬ ਜੀ ਦੇ ਪਾਵਨ ਦਰਬਾਰ ਦੇ ਅੰਦਰ ਆਪ ਜੀ ਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕਦਾਰੇ ਬਖਸ਼ਦੇ ਹੋਏ ਪਾਵਨ ਹੁਕਮਨਾਮ ਬਖਸ਼ ਕੇ ਨਿਹਾਲ ਕਰੋ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਤਿਲ ਫੁੱਲ ਪੇਟਾਵਾਂਦਾਰ ਤੇ ਪਰਵਾਰ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਜੀ ਦਾ ਪਾਵਨ ਸਰੂਪ ਸੁਖ ਆਸਣ ਅਸਥਾਨਾ ਤੋਂ ਪ੍ਰਕਾਸ਼ ਕਸਥਾਨਤਿ ਕਲੇਜਾਨ ਦੀ ਆਗਿਆ ਬਖਸ਼ੋ ਜੀ रस्ते जी आन सं सहाई होना, सही प्यारे वाहिगुरू जा का ख़ाल वाहिगुरू जा के फतेह Ole <laughs> so Thank you.